ਜਿਹੜਾ ਇਹ ਇਨਸੀਡੈਂਟ ਹੈ, ਇਹ ਸਾਨੂੰ ਇੱਕ ਸਪੈਸੀਫਿਕ ਇਨਫੋਰਮੇਸ਼ਨ ਆਈ ਸੀਗੀ ਕਿ ਕੁਝ ਮਾੜੇ ਵਿਅਕਤੀ ਜਿਹੜੇ ਇਸ ਇਲਾਕੇ ਦੇ ਵਿੱਚ ਘੁੰਮਦੇ ਫਿਰਦੇ ਨੇ ਤੇ ਅਸੀਂ ਇੱਥੇ ਨਾਕਾਬੰਦੀ ਵੀ ਕੀਤੀ ਹੋਈ ਸੀ ਇਹਦੇ ਰਿਗਾਰਡਿੰਗ। ਤੇ ਫਿਰ ਸਾਨੂੰ ਇਨਫੋਰਮੇਸ਼ਨ ਆਈ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ, ਜਿਹੜੀ ਕਿ 15 ਕੁ ਦਿਨ ਪਹਿਲਾਂ ਗੱਡੀ ਖੋਹੀ ਹੋਈ ਸੀ, ਉਹਦੇ ਨਾਲ ਮਿਲਦੀ ਜੁਲਦੀ, ਉਹਦੇ ਵਿੱਚ ਦੋ ਸ਼ੱਕੀ ਵਿਅਕਤੀ ਜਿਹੜੇ ਹੈ ਬੈਠੇ ਹਨ। ਸਾਡੀ ਪੁਲਿਸ ਪਾਰਟੀਆਂ ਨੇ ਇਮੀਡੀਏਟਲੀ ਇੱਥੇ ਰਸ਼ ਕੀਤਾ ਤੇ ਗੱਡੀ ਨੂੰ ਸਰਾਊਂਡ ਕੀਤਾ ਤੇ ਉਸ ਦੌਰਾਨ ਇਹਨਾਂ ਨੇ ਗੱਲਬਾਤ ਕਰਨ ਦੀ ਬਜਾਏ ਪੁਲਿਸ ਦੀ ਗੱਡੀ ਦੇ ਵਿੱਚ ਗੱਡੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਜਦੋਂ ਇਹ ਸਕਸੈਸਫੁਲ ਨਹੀਂ ਹੋ ਪਾਏ ਤਾਂ ਇਹਨਾਂ ਨੇ ਗੱਡੀਆਂ ਚੋਂ ਨਿਕਲ ਕੇ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਤੇ ਉਹਨਾਂ ਦੀ ਲੱਤਾਂ ਦੇ ਉੱਤੇ ਜਿਹੜੇ ਸੀਗੇ ਬੁਲੇਟ ਇੰਜਰੀਜ਼ ਜਿਹੜੀਆਂ ਹੈਗੀਆਂ ਹੋਈਆਂ ਨੇ। ਉਹ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਦੋਨੋਂ ਵਿਅਕਤੀ ਜੇਰੇ ਇਲਾਜ ਹਨ।
ਵੀ ਸਰ, ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ ਸੀ, ਕੀ ਕੁਝ ਨਾਮ ਹੈ ਉਹਨਾਂ ਦਾ, ਕੀ ਬੈਕਗ੍ਰਾਉਂਡ ਹੈ?
ਇਹਨਾਂ ਦਾ ਫਿਲਹਾਲ ਨਾਮ ਹੀ ਪਤਾ ਲੱਗ ਪਾਇਆ ਹੈ। ਇੱਕ ਤਾਂ ਪ੍ਰਿੰਸ ਨਾਮ ਦਾ ਵਿਅਕਤੀ ਹੈ, ਜਿਹੜਾ ਕਿ ਇਹਨਾਂ ਦਾ ਸਰਗਨਾ ਹੈ ਗੈਂਗ ਦਾ, ਇਹ ਰਾਜਪੁਰੇ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਇਲਾਵਾ ਇੱਕ ਕਰਮਜੀਤ ਹੈ, ਇਹ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਇਨ ਤੋਂ ਇਲਾਵਾ ਵੀ ਸਾਨੂੰ ਹੋਰ ਵੀ ਵਿਅਕਤੀਆਂ ਦੇ ਨਾਮ ਇਹਨਾਂ ਨੇ ਪ੍ਰੀਲਿਮਿਨਰੀ ਪੁੱਛਗਿੱਛ ਦੌਰਾਨ ਲਿੱਤੇ ਹਨ ਤੇ ਸਾਡੀਆਂ ਟੀਮ ਔਨ their ਵੇ ਨੇ ਉਹਨਾਂ ਨੂੰ ਵੀ ਅਰੈਸਟ ਕਰਨ ਵਾਸਤੇ।
ਕੀ ਪੁਲਿਸ ਮੁਲਾਜ਼ਮ ਨੂੰ ਵੀ ਕਿਸੇ ਨੂੰ ਸੱਟਾਂ ਆਈਆਂ, ਕਿਉਂਕਿ ਗੋਲੀਆਂ ਉਹਨਾਂ ਨੂੰ ਵੀ ਲੱਗੀਆਂ?
ਨਹੀਂ, ਲੱਕੀਲੀ ਸਾਡੇ ਕਿਸੇ ਪੁਲਿਸ ਆਫੀਸ਼ੀਅਲ ਨੂੰ ਕੋਈ ਇੰਜਰੀ ਨਹੀਂ ਹੈ, ਤਾਂ ਉਹ ਬਚਤ ਰਹਿ ਗਈ ਹੈ ਸਾਡੀ।
ਟੋਟਲ ਕਿੰਨੇ ਫਾਇਰ ਸ਼ਾਟ ਹੋਏ ਨੇ?
ਕਰੀਬ 8 ਤੋਂ 10 ਸ਼ਾਟਸ ਹੋਏ ਨੇ ਜੀ ਫਾਇਰ।
ਕਿੰਨੇ ਕੁ ਉਹਨਾਂ ਦੇ ਲੱਗੇ ਨੇ?
ਉਹਨਾਂ ਵੱਲੋਂ ਕਰੀਬ 4 ਫਾਇਰ ਸ਼ਾਟ ਹੋਏ ਨੇ ਤੇ ਸਾਡੇ ਵੱਲੋਂ ਕਰੀਬ 5 ਤੋਂ 6 ਫਾਇਰ ਜਿਹੜੇ ਸ਼ਾਟ ਹੋਏ।
ਠੀਕ ਹੈ।
ਕੋਈ ਸਰ, ਜਾਨੀ ਨੁਕਸਾਨ ਵੀ ਹੈ?
ਤੇ ਬਿਲਕੁਲ ਮਨਪ੍ਰੀਤ।
ਹਾਂਜੀ।
ਮੈਂ ਇੰਜਰੀ
ਹਾਂ, ਨਾ, ਲੱਤ ਤੇ ਬੁਲੇਟ ਵੂੰਡਸ ਹੈਗੇ ਆ ਤੇ ਵੈਸੇ ਜੋ ਹੁਣੇ ਇਨਫੋਰਮੇਸ਼ਨ ਆਈ ਹੈ ਹਸਪੀਟਲ ਤੋਂ, they are out of danger ਤੇ ਪਰ ਲੱਤਾਂ ਤੇ ਦੋਨਾਂ ਦੇ ਬੁਲੇਟ ਵੂੰਡਸ ਹੈਗੇ।
ਸਰ, ਇਹ ਜਾਣਕਾਰੀ ਦੇ ਵਿੱਚ ਹੈ ਕਿ ਕਿਹੜੇ ਕਿਹੜੇ ਕੇਸਾਂ ਦੇ ਵਿੱਚ ਲੋੜੀਂਦੇ ਸੀਗੇ ਔਰ ਕਿਹੜੇ ਕਿਹੜੇ ਮੁਕੱਦਮੇ ਇਹਨਾਂ ਦੇ?
ਨਹੀਂ, ਐਕਚੁਅਲੀ ਇਹ ਹੁਣ ਥੋੜੀ ਪੁੱਛਗਿੱਛ ਤੋਂ ਹੀ ਅਸੀਂ ਇਹਨਾਂ ਦਾ ਕੱਢਿਆ ਹੈ, ਤਾਂ ਜਿੰਨੀ ਹੁਣ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਹੈ, ਉਹ ਤੋਂ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਆ ਸਵਿਫਟ ਡਿਜ਼ਾਇਰ ਤਾਂ ਇਹਨਾਂ ਨੇ ਸਨੈਚ ਕੀਤੀ ਕੀਤੀ ਸੀ, ਉਹਦੇ ਨਾਲ ਨਾਲ ਕਰੀਬ ਡੇਢ ਕੁ ਮਹੀਨਾ ਪਹਿਲਾਂ ਇੱਕ ਥਾਰ ਗੱਡੀ ਸਨੈਚ ਹੋਈ ਸੀ, ਉਹ ਵੀ ਇਹਨਾਂ ਵੱਲੋਂ ਕੀਤੀ ਗਈ ਸੀ। ਇਨਫੈਕਟ ਉਹ ਵੀ ਛੇਤੀ ਰਿਕਵਰ ਕਰ ਲਈ ਜਾਏਗੀ। ਉਸ ਤੋਂ ਇਲਾਵਾ ਬਿਆਸਪੁਰ ਦੇ ਵਿੱਚ ਕੁਝ ਐਕਸਟੋਰਸ਼ਨ ਕਾਲਸ ਵੀ ਇਹ ਮੰਨੇ ਨੇ ਤੇ ਉਹ ਡਿਟੇਲਡ ਜਿਹੜੀ ਹੈਗੀ ਆ, ਉਹ ਵੀ ਅਸੀਂ ਪੁੱਛ ਰਹੇ ਹਾਂ ਇਹਨਾਂ ਤੋਂ, ਪੁੱਛਗਿੱਛ ਦੌਰਾਨ ਲੈ ਕੇ ਆਵਾਂਗੇ ਔਨ ਰਿਕਾਰਡ ਕਿ ਕਿਹੜੇ ਕਿਹੜੇ ਉਹਨਾਂ ਨੂੰ ਐਕਸਟੋਰਸ਼ਨ ਕਾਲਸ ਕਰ ਰਹੇ ਸਨ।
ਸਰ, ਕਿਸੇ ਵੱਡੇ ਗੈਂਗ ਨਾਲ ਸੰਬੰਧਿਤ ਨੇ ਕਿ ਇਹਨਾਂ ਦਾ ਆਪਣੇ ਗੈਂਗ ਬਣਾਇਆ ਹੈ?
ਫਿਲਹਾਲ ਤਾਂ ਇਹੀ ਕਹਿ ਰਹੇ ਨੇ ਕਿ ਸਾਡਾ ਆਪਣਾ ਹੀ ਗੈਂਗ ਹੈ, ਕਿਸੇ ਵੱਡੇ ਗੈਂਗ ਨਾਲ ਸੰਬੰਧ ਨਹੀਂ ਹੈ, ਪਰ ਕਿਉਂਕਿ it's too early to say, ਸਾਡੀ ਹਜੇ ਪੁੱਛਗਿੱਛ ਜਾਰੀ ਹੈ ਤੇ ਜੇ ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਅਸੀਂ ਉਹ ਵੀ ਸ਼ੇਅਰ ਕਰਾਂਗੇ।
ਇਹਨਾਂ ਨਾਲ ਕੋਈ ਹੋਰ ਵੀ ਬੰਦੇ ਇਨਵੋਲਵ ਨੇ ਕਿ ਸਿਰਫ ਇਹੀ ਸੀ?
ਨਹੀਂ, ਇਹ ਦੋ ਦੇ ਨਾਲ ਇਹ ਤਾਂ ਮੇਨ ਬੰਦੇ ਸੀਗੇ ਗੈਂਗ ਦੇ, ਇਹਨਾਂ ਦੇ ਦੋ ਤਿੰਨ ਸਾਥੀ ਹੋਰ ਵੀ ਨੇ ਜਿਨ੍ਹਾਂ ਦੇ ਨਾਮ ਸਾਨੂੰ ਪਤਾ ਲੱਗ ਗਏ ਨੇ ਤੇ ਉਹਨਾਂ ਦੇ ਵੀ ਸਾਡੀ ਰੇਡਿੰਗ ਪਾਰਟੀਆਂ ਆਲਰੇਡੀ ਮੂਵ ਹੋ ਚੁੱਕੀਆਂ ਨੇ।
ਸਰ, ਇਹ ਪਾਰਟਿਕੂਲਰ ਅੱਜ ਦਾ ਆਪਰੇਸ਼ਨ ਹੈ ਸਰ, ਪਹਿਲਾਂ ਵੀ ਲਗਾਤਾਰ ਇਸ ਤਰ੍ਹਾਂ ਦਾ ਜਿਹੜਾ ਇਹ ਇਲਾਕਾ ਚੁਣਿਆ ਜਾਂਦਾ ਗੈਂਗਸਟਰਾਂ ਦੇ ਵੱਲੋਂ, ਚਾਹੇ ਜੀਰਕਪੁਰ ਜਾਂ ਟਰਾਈ ਸਿਟੀ ਦੇ ਅਰਾਊਂਡ ਜਿਹੜੇ ਸ਼ਹਿਰ ਹੈਗੇ ਨੇ, ਉਹਦੇ ਵਿੱਚ ਇਨਵੈਸਟੀਗੇਸ਼ਨ ਨੂੰ ਲੈ ਕੇ ਕਿ ਇਹ ਇੱਥੇ ਸਟੇ ਹੀ ਨਾ ਕਰ ਸਕਣ, ਇੱਥੇ ਰਹਿ ਨਾ ਸਕਣ, ਇਸ ਤਰ੍ਹਾਂ ਦਾ ਵੀ ਕੋਈ ਪੁਲਿਸ ਐਕਸ਼ਨ ਹੈਗਾ ਜੀ?
ਨਹੀਂ, ਦੇਖੋ, ਮੈਂ ਤਾਂ ਇਹ ਕਹਿੰਦਾ ਕਿ ਜਿਹੜੀ detection is the best deterrence, ਤਾਂ ਇਹ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜਾ ਜ਼ੀਰਕਪੁਰ ਖਰੜ ਦੇ ਇਲਾਕੇ ਨੇ, ਇਹ ਕੰਜਸਟਡ ਏਰੀਆਜ਼ ਹੈਗੇ ਨੇ। ਵੱਡੇ ਸ਼ਹਿਰਾਂ ਦੇ ਵਿੱਚ ਕੁਛ ਕੁਛ ਏਰੀਆਜ਼ ਹੁੰਦੇ ਕੰਜਸਟਡ ਜਿਹੜੇ ਹੁੰਦੇ ਆ, ਤੇ ਉਹ ਅਨੋਨਿਮਿਟੀ ਪ੍ਰੋਵਾਈਡ ਕਰਦੇ ਕ੍ਰਿਮੀਨਲ ਨੂੰ, ਤੇ ਕ੍ਰਿਮੀਨਲ ਦੀ ਟੈਂਡੈਂਸੀ ਹੁੰਦੀ ਹੈ ਉੱਥੇ ਲੁਕਣ ਦੀ। ਤੇ ਕੋਈ ਨਵੀਂ ਚੀਜ਼ ਨਹੀਂ ਹੈ, ਬਹੁਤ ਸਾਲਾਂ ਤੋਂ ਇੱਥੇ ਕਰ ਰਹੇ ਨੇ। ਬਲਕਿ ਪਿਛਲੇ 1-1.5 ਸਾਲ ਤੋਂ ਅਸੀਂ ਲੋਕਾਂ ਨਾਲ ਕਾਫੀ ਜਿਹੜੇ ਜੁੜਨਾ ਸ਼ੁਰੂ ਕੀਤਾ, RWAs ਨੂੰ ਇਨਵੋਲਵ ਕਰਨਾ ਸ਼ੁਰੂ ਕੀਤਾ ਹੈ, ਤੇ ਅਸੀਂ ਉਹਨਾਂ ਨੂੰ ਐਨਕਰੇਜ ਕਰਦੇ ਹਾਂ ਕਿ ਕੋਈ ਵੀ ਮਾੜਾ ਅਨਸਰ ਹੋਵੇ ਤਾਂ ਸਾਨੂੰ ਇਮੀਡੀਏਟਲੀ ਇਨਫੋਰਮੇਸ਼ਨ ਦੇਣ। ਇਸ ਦੇ ਨਾਲ ਨਾਲ ਟੈਨੈਂਟ ਵੈਰੀਫਿਕੇਸ਼ਨ ਡਰਾਈਵ ਵੀ ਸਾਡੇ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿਹੜੀ ਕਿ ਕਾਫੀ ਹੱਦ ਤੱਕ ਹੁਣ ਟੈਨੈਂਟ ਵੈਰੀਫਿਕੇਸ਼ਨ ਕਾਫੀ ਸੁਸਾਇਟੀਜ਼ 'ਚ ਹੋ ਗਈ ਹੈ। ਤਾਂ ਉਹਨਾਂ ਦਾ ਰੀਜ਼ਨ ਇਹ ਹੈ ਕਿ ਉਹਨਾਂ ਦਾ ਫਾਇਦਾ ਸਾਨੂੰ ਇਹ ਹੋ ਰਿਹਾ ਕਿ ਹੁਣ ਜੇ ਕੋਈ ਬੰਦਾ ਇੱਥੇ ਆ ਕੇ ਲੁਕਦਾ ਹੈ ਤਾਂ ਇਮੀਡੀਏਟਲੀ ਸਾਨੂੰ ਕਿਤੇ ਨਾ ਕਿਤੋਂ ਇਨਫੋਰਮੇਸ਼ਨ ਜਿਹੜੀ ਹੈ ਮਿਲ ਜਾਂਦੀ ਹੈ। ਤੇ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਇੰਨੇ ਅਰੈਸਟ ਹੋ ਰਹੇ ਨੇ, ਇੰਨੇ ਐਨਕਾਊਂਟਰਸ ਹੋ ਰਹੇ ਨੇ, ਉਹਦਾ reason, one of the reasons ਇਹੀ ਹੈ ਕਿ ਸਾਨੂੰ ਰੈਗੂਲਰ ਇਨਫੋਰਮੇਸ਼ਨ ਆ ਰਹੀ ਹੈ। ਤੇ ਮੈਂ ਉਮੀਦ ਕਰਦਾ ਹਾਂ ਛੇਤੀ ਹੀ ਕ੍ਰਿਮੀਨਲਸ ਇਸ ਏਰੀਆ ਤੋਂ ਜਿਹੜਾ ਡਰ ਕੇ ਇੱਥੇ ਲੁਕਣਾ ਜਿਹੜਾ ਹੈ ਬੰਦ ਕਰ ਦੇਣਗੇ।
ਇੱਕ ਸਰ, ਇਸ ਇਲਾਕੇ ਦੇ ਵਿੱਚ ਪੰਜਾਬ ਹਰਿਆਣੇ ਦੇ ਨੌਜਵਾਨ ਕਾਫੀ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਨੇ, ਸਟੂਡੈਂਟ ਵੀ ਹੈਗੇ ਨੇ। ਉਹਨਾਂ ਨੂੰ ਹੀ ਪਤਾ ਨਹੀਂ ਹੁੰਦਾ ਕਿ ਕਈ ਵਾਰ ਉਹਨਾਂ ਕੋਲ ਆ ਕੇ ਕੌਣ ਰਹਿ ਰਿਹਾ, ਕਿਸੇ ਨੂੰ ਕਿਸੇ ਥਰੂ ਭੇਜ ਦਿੱਤਾ ਜਾਂਦਾ ਹੈ। ਤਾਂ ਉਹਨਾਂ ਲਈ ਜੇ ਤੁਸੀਂ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਉਹਨਾਂ ਨੂੰ ਕੁਝ ਜਾਣਕਾਰੀ ਦੇਣੀ ਹੋਵੇ ਕਿ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਉਹ ਵੀ ਵਿੱਚ ਘੜੀਸੇ ਜਾਂਦੇ ਨੇ ਕਈ ਵਾਰ, ਉਹਨਾਂ ਨੇ ਸਿਰਫ ਸਪੇਸ ਦਿੱਤੀ ਹੁੰਦੀ ਹੈ ਇੱਕ ਰਹਿਣ ਦੇ ਲਈ।
ਨਹੀਂ, ਬਿਲਕੁਲ ਠੀਕ ਗੱਲ ਹੈ ਜੀ। ਤਾਂ ਫਿਰ ਮੈਂ ਤੁਹਾਡੇ ਮਾਧਿਅਮ ਤੋਂ ਇਹੀ ਕਹਿਣਾ ਚਾਹੂੰਗਾ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਆਪਦੇ ਕੋਲ ਠਹਿਰਾਉਂਦੇ ਹੋ, ਕੋਈ ਸਪੇਸ ਦਿੰਦੇ ਹੋ, ਤਾਂ ਤੁਹਾਡਾ ਡਾਇਰੈਕਟ ਜਾਣ ਪਹਿਚਾਣ ਦਾ ਹੋਵੇ ਬੰਦਾ ਉਹ, ਤਾਂ ਕਿ ਕੋਈ ਇਹੋ ਜਿਹਾ ਕੋਈ ਅਨਨੋਨ ਬੰਦਾ ਕ੍ਰਿਮੀਨਲ ਜਿਹੜਾ ਹੈਗਾ ਤੁਹਾਡੇ ਦੋਸਤੀ ਜਾਂ ਰਿਸ਼ਤੇਦਾਰੀ ਦੀ ਆੜ ਦੇ ਵਿੱਚ ਤੁਹਾਡਾ ਨਾ ਰੁਕੇ। ਤੇ ਜੇ ਤੁਹਾਨੂੰ 1% ਵੀ ਕੋਈ ਸ਼ੱਕ ਹੁੰਦਾ, ਤੁਸੀਂ ਇਮੀਡੀਏਟਲੀ ਪੁਲਿਸ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ, ਤੇ ਮੈਂ ਸ਼ੋਰ ਕਰਦਾ ਹਾਂ ਕਿ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਵੀ ਸੀਕ੍ਰੇਟ ਰੱਖੀ ਜਾਏਗੀ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਏਗੀ।
Thank you.
ਕਿਤੇ ਨਾ ਕਿਤੇ ਜਿਹੜਾ ਹੈ ਇਸ ਵਕਤ ਇੱਥੇ ਜਿਹੜੇ ਨੇ ਉਹ ਬਰਾਮਦ ਕੀਤੇ ਜਾਣਗੇ।
ਤੇ ਉਹਨਾਂ ਤੋਂ ਪੈਸੇ ਜਿਹੜਾ ਲੈਂਦੇ ਨੇ, ਉਹਨਾਂ ਤੋਂ ਉਹੀ ਪੈਸੇ ਵਾਲੇ ਹਥਿਆਰ ਲੈਂਦੇ ਨੇ ਤੇ ਆਪਣੇ ਆਪ ਨੂੰ ਮਜ਼ਬੂਤ ਕਰਦੇ ਨੇ, ਆਪਣੇ ਗੈਂਗ ਨੂੰ ਮਜ਼ਬੂਤ ਕਰਦੇ ਨੇ।
ਪੁਲਿਸ ਜਿਹੜੀ ਹੈ ਪੂਰੀ ਜਿਹੜੀ ਹੈ ਇਕੱਠੇ ਕਰ ਰਹੀ ਹੈ, ਸਬੂਤ ਇਕੱਠੇ ਕਰ ਰਹੀ ਹੈ। ਫੋਰੈਂਸਿਕ ਟੀਮਾਂ ਇੱਥੇ ਲੱਗੀਆਂ ਹੋਈਆਂ ਨੇ। ਸੋ ਕਿਤੇ ਨਾ ਕਿਤੇ ਜੇਕਰ ਗੱਲ ਕਰੀਏ ਤਾਂ ਹਰ ਪੱਖ ਤੋਂ, ਹਰ ਪਾਸੋਂ ਜਿਹੜਾ ਹੈ ਇਸ ਵਕਤ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ।
ਉਹ ਵੀ ਇੱਥੇ ਵੀ ਉਹੀ ਮਾਮਲਾ ਹੈਗਾ। 3 ਤੋਂ 4 ਮਾਮਲੇ, ਜਿਵੇਂ ਐਸਐਸਪੀ ਮੋਹਾਲੀ ਦੱਸ ਰਹੇ ਸੀਗੇ ਕਿ 3 ਤੋਂ 4 ਮਾਮਲੇ ਕੇਵਲ ਐਕਸਟੋਰਸ਼ਨ ਦੇ ਨੇ, ਪੈਸੇ ਮੰਗਣ ਦੇ ਨੇ ਤੇ ਉਸ ਤੋਂ ਭਗਾਉਣ ਦੇ ਨੇ ਤੇ ਉਸ ਤੋਂ ਇਲਾਵਾ ਲੁੱਟ ਖੋਹ ਦੇ ਗੱਡੀਆਂ।
ਇੱਥੇ ਤੁਸੀਂ ਦੇਖ ਸਕਦੇ ਹੋ ਕਿ ਫੋਰੈਂਸਿਕ ਟੀਮ ਜਿਹੜੀ ਹੈ ਉਹ ਅੰਦਰ ਜਿਹੜੀ ਹੈ ਇਸ ਵਕਤ ਜਾਂਚ ਕਰ ਰਹੀ ਹੈ, ਉਸ ਗੱਡੀ ਦੀ ਜਾਂਚ ਕਰ ਰਹੀ ਹੈ ਜਿਸ ਗੱਡੀ ਦੇ ਵਿੱਚ।
ਗੋਰਾ ਸਾਹਿਬ, ਕਰ ਲੈਣ ਦੋ ਉਹਨੂੰ ਵਿਚਾਰੇ ਨੂੰ। ਅੱਛਾ, ਕੈਮਰੇ ਨੂੰ ਕਰਨ ਦੋ।
ਉਸ ਤੋਂ ਬਾਅਦ
ਤੁਹਾਨੂੰ ਯਾਦ ਹੈ ਸੀ ਆਪਰੇਸ਼ਨ ਇੱਕ ਥਾਰ ਗੱਡੀ ਲੇਡੀ ਜਾ ਰਿਹਾ ਉੱਥੇ ਡੀਸੀ ਦਫ਼ਤਰ ਦੇ ਨੇੜੇ ਦੇਰ ਸ਼ਾਮ ਇੱਕ ਥਾਰ ਗੱਡੀ ਖੋਈ ਸੀ। ਉਸ ਟਾਈਮ ਵੀ ਉਹ ਲੇਡੀ ਨੇ ਦੱਸਿਆ ਸੀਗਾ ਕਿ ਇੱਕਦਮ ਗੱਡੀ ਲਾ ਕੇ ਮੇਰੇ ਸਾਹਮਣੇ ਆਏ ਤੇ ਗਨ ਪੁਆਇੰਟ ਤੇ ਥਾਰ ਗੱਡੀ ਲੈ ਕੇ ਉੱਥੋਂ ਫਰਾਰ ਹੋ ਗਏ।
ਗੱਲ ਕਰੀਏ ਜਿਹੜੇ ਕਰ ਰਹੇ ਹਾਂ, ਹਰ ਰਾਉਂਡ
ਉਹ ਵੀ ਅਸੀਂ ਕਵਰ ਕੀਤਾ ਸੀ। ਹਾਲਾਂਕਿ ਲੇਡੀ ਕਾਫੀ ਘਬਰਾਈ ਹੋਈ ਸੀ, ਉਸਨੇ ਕੋਈ ਗੱਲਬਾਤ ਮੀਡੀਆ ਨਾਲ ਨਹੀਂ ਕੀਤੀ ਸੀ। ਤੇ ਦੂਜਾ ਕੇਸ ਜਿਹੜਾ ਐਸਐਸਪੀ ਜਾਣਕਾਰੀ ਦਿੱਤੀ ਹੈ ਕਿ ਹੋਰ ਵੀ ਗੱਡੀ ਜਿਹੜੀ ਹੈਗੀ ਹੈ ਵਿਅਕਤੀ ਨੇ।
ਕਿੰਨੇ ਰਾਉਂਡ ਫਾਇਰ ਹੋਏ ਹੋਣਗੇ। ਸੋ ਕਿਤੇ ਨਾ ਕਿਤੇ ਇਸ ਦੀ ਅਸੀਂ ਜਾਣਕਾਰੀ ਜਿਹੜੇ ਆਲਾ
ਤੇ ਇਸ ਤੋਂ ਇਲਾਵਾ ਜ਼ੀਰਕਪੁਰ ਦੇ ਵਿੱਚ ਕੁਝ ਐਕਸਟੋਰਸ਼ਨ ਕਾਲ ਜਿਹੜੀਆਂ ਇਹ ਕਰ ਰਹੇ ਸੀਗੇ, ਉਹ ਵੀ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਸੀ। ਬਾਕੀ ਡਿਟੇਲ ਪੁੱਛਗਿੱਛ ਦੌਰਾਨ ਹੋਰ ਵੀ ਖੁਲਾਸੇ ਹੋਣਗੇ।
ਲੈ ਮਾਰ ਦੇ ਬਾਕਸ ਨੂੰ।
ਫਿਲਹਾਲ ਇਹਨਾਂ ਦੀ ਜਾਣਕਾਰੀ, ਸਿਰਫ ਨਾਂ ਦੀ ਜਾਣਕਾਰੀ ਮਿਲ ਪਾਈ ਹੈ ਤੇ ਜਿਹੜੀ ਮਾਰਕਿੰਗਸ ਹੈ, ਫਿਲਹਾਲ ਫੋਰੈਂਸਿਕ ਟੀਮਾਂ ਜਿਹੜੀਆਂ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਇੱਥੇ ਮਾਰਕਿੰਗਸ ਹੈ।
ਹਾਂਜੀ।
ਐਂਬੂਲੈਂਸ ਨਾਲ ਪਾਇਆ ਗਿਆ ਕਿਉਂਕਿ ਇਹਨਾਂ ਦੀ ਲੈ ਕੇ
ਹਾਲਾਂਕਿ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ
ਚਾਹੇ ਉਹ ਕਹਿ ਸਕਦੇ ਹਾਂ ਕਿ।